ਹਾਂਜੀ ਹੁਣ ਅਸੀਂ ਆ ਗਏ ਆ ਫਿਸ਼ਰਮੈਨ ਵਿਕਟੋਰੀਆ ਦੇ ਵਿੱਚ ਪੋਰਟ ਦੇ ਲਾਗੇ ਤੇ ਆ ਦੇਖੋ ਆ ਹੁਣ ਜਹਾਜ਼ ਚੜਨ ਲੱਗਿਆ ਤੇ ਨਾਲ ਹੀ ਆ ਬੋਟ ਗਈ ਆ ਸ਼ੱਪ ਗਈ ਆ ਤੇ ਆ ਦੇਖੋ ਆ ਜਹਾਜ਼ ਚੜਨ ਲੱਗਿਆ ਹੁਣ ਪਾਣੀ ਵਾਲਾ ਆ ਗੰਦ ਪਾ ਗਿਆ ਬਰੇ ਆ ਦੇਖੋ ਚੱਲ ਬਈ ਤੇਰਾ ਮੋਸ਼ਨ ਨਹੀਂ ਬਣਨਿਆ ਰੁਕੋ ਜਰਾ Sabar, guru! Nah, The Cove Fisherman. The view. Board-nya udah kelihatan kayak gini. ਜੋ ਇਹ ਚੀ ਆਏ ਆ ਆਪਾਂ ਨਹੀਂ ਹਾਂਜੀ ਆਰ ਖੜੀ ਸਾਡੀ ਗੱਡੀ ਹਾਂਜੀ ਇਹ ਆ ਪਾਰਲੀਮੈਂਟ ਵਿਸਤਰੀਆ ਦਾ ਕਿ ਸ਼ੇਪ ਉਹ ਜਿਹੜੀ ਜੀ ਪਹਿਲਾਂ ਬੁਖਾਰੀ ਸੀ ਜਿਹੜੀ ਆਈ ਆ ਤੇ ਇੱਧਰਲੇ ਪਾਸੇ ਇੱਕ ਹੋਰ ਬਿਲਡਿੰਗ ਆ ਗਵਰਨਮੈਂਟ ਦੀ ਉੱਧਰ ਹੈਗਾ ਮਿਊਜ਼ੀਅਮ ਚੋਲੀ ਮਿਲਦੀ ਆ A few moments later ਲੋ ਜੀ ਅਸੀਂ ਆ ਗਏ ਆ ਇੱਥੇ ਅਰਥ ਦੇ ਵਿੱਚ ਆ ਗਏ ਆਈ ਆਪਾਂ ਓ ਭਾਈ ਮਾਰੋ ਮuje ਮਾਰੋ ਮਾਰੋ ਮuje ਮਾਰ ਹਾਂਜੀ ਹੁਣ ਅਸੀਂ ਆਏ ਆ ਮਿਨੀਚਰ ਵਰਡ ਜਿੱਥੇ ਸਾਰਾ ਕੁਝ ਇਹਨਾਂ ਛੋਟਾ ਛੋਟਾ ਕਰਕੇ ਸੀਨ ਦਿਖਾਏ ਜਾਂਦੇ ਆ ਕੀ ਹੋਇਆ ਸੀਗਾ ਇਤਿਹਾਸ ਦੇ ਵਿੱਚ ਤੇ ਆ ਦੇਖੋ ਇਹ ਦਿਖਾ ਰਿਹਾ ਬੋਰਡ ਵਾ 2 ਜੂਨ 1944 ਦਾ ਸੀਨ ਆ ਇਹ ਆ ਦੇਖੋ ਫੌਜੀ ਵਗੈਰਾ ਆਦਰ ਟ੍ਰੀ ਬਿਗਿਲੇਸ਼ਨ ਟੂ ਦੇਖੋ ਹਾਇਦਰਾ ਲੜਾਈ ਅਮਰੀਕਨ ਵਾਰ ਆਫ ਇੰਡੀਪੈਂਡੈਂਸ ਨਾ ਦੇਖੋ ਵਾਰ ਦਾ ਰਿਸ਼ਤਾ ਦਿਖਾਇਆ ਗਿਆ ਐ ਲੜਦੇ ਹੁੰਦੇ ਸੀ ਕਿ ਸੁਪਾਹ ਕਿਸੀ ਅਰਥ ਵਿੱਚ ਪਾਸਾ even in matters of military strategy they were often all the taxes on household goods 2024 exercise on 18 of October कितना सोणा डिजाइन ਕੀਤਾ ਹੋਇਆ ਇਹਨਾਂ ਨੇ ਇਹ ਰਸ਼ੀਆ ਦੀ ਗੱਲ ਮੈਨੂੰ ਲੱਗਦਾ ਹੈ ਜਰਮਨੀ ਦੀ ਹਾਂ 뮤직 Was the first shot confusion But the was the beginning of the war of independence. Later that, in Charleston, overlooking Boston, the Red Coats marched up the hill, volley after volley. After overwhelming slaughter, the British won the battle of Bunker Hill. In seventeen seventy seven, they were going to surrender to the Americans at Sarah. So now, one of the ten lead soldiers Napoleon, a shiny look at this again. Napoleon, US twelve pounder Napoleon, uh, eighteen fifteen seven. The. वैकूवर है एटी एटीन एटी फाइव गैस टाउन देख लो अगर है अपनी टनल द स्पाइक

ਰਾਜੀਨਾ ਹਾਂ ਜੀ ਆ ਦੇਖੋ ਟੋਰਾਂਟੋ 1915 ਦਾ ਦੇਖੋ ਉਹ ਟਾਈਮ ਦੇ ਵਿੱਚ ਵੀ ਕਿੱਡਾ ਵੱਡਾ ਹੁੰਦਾ ਸੀ ਗਾਈ ਇਹ ਮਗਰੋਂ ਚੱਲਦੀ ਸੀਗੀ ਹੱਥ ਫੜਾ ਕੇ ਦਿਖਾਣਾ ਇਹ ਫਟਮਪਿਆ ਕੱਲ੍ਹ ਤੇ ਉਹ ਦੋ ਰਾਹ ਜੀ ਬੀ ਸੀ ਜਾ ਕੇ ਰੇਲਵੇ ਸਟੇਸ਼ਨ ਤੇ ਕੈਬਕ ਕੈਬਕ ਸਿਟੀ ਆ ਗਈ ਅੱਜ ਕਈ ਕੈਬਕ ਸਿਟੀ ਦੇਖ ਲੋਈ ਜਮੇਨ ਹੈਰਿਟੇਜ ਜਾਂ ਕੈਸਲਸ ਦੇਖ ਲੋ ਚੱਲਦੇ ਰਹੇ ਨਾ ਦੇਖੋ ਆਪ ਵੀ ਜੀ ਬਿਲਕੁਲ ਸਮੋਦਾ ਉਹ ਟ੍ਰਿਮਾਂ ਵੀ ਚੱਲ ਗਈਆਂ ਆ ਜੂ ਉਹ ਦੇਖਾ ਉੱਪਰ ਵਾਲੀਆਂ ਆਖਰੀ ਵੀ गाइस ਸੰਦਰ ਦੇਖੋ ਸਾਰੇ ਕਮਰਿਆਂ ਦੇ ਵਿੱਚ ਛੋਟਾ ਛੋਟਾ ਸਾਰਾ ਕੁਝ ਬਣਾਇਆ ਹੋਇਆ ਕੋ ਸਾਰੇ ਰੂਮ ਕਰਾਂ ਸਹੀ ਬਣਾਏ ਹੋਏ ਆ ਦੇ ਕਿਸੇ ਦਾ ਕਮਰਾ ਆ ਦੇ ਸਾਰਾ ਕੁਝ ਬਹੁਤ ਵਧੀਆ ਬਣਾਇਆ ਹੋਇਆ ਇਹ ਨਹੀਂ ਕਿ ਕੋਠੀਆਂ ਬਣਾ ਕੇ ਵਿੱਚ ਕਮਰੇ ਖਾਲੀ ਛੱਡ ਤੇ ਵਿੱਚ ਲੱਟ ਹੋਈ ਗਏ ਸੋਹਣੇ ਲਾਏ ਹੋਏ ਨੇ ਦਾ ਨਾਂ ਇਹਦਾ ਵਿਲੀਨ ਐਪ ਕਰਨ ਟੋਲ ਹਾਊਸ ਇਹਦਰ ਵੀ ਆਇਕੋ ਸਾਰੇ ਕਮਰੇ ਓਪਨ ਦੀ ਤੁਸਾਂ ਨੂੰ ਪਤਾ ਕਿ ਕਰ ਕਿਡਾ ਵੱਡਾ ਸੀਗਾ ਇਹਨਾਂ ਦਾ ਸੇਮ ਹੋਵੇਂ ਕਮਰੇ ਕਰੇ 3D 'ਚ ਤਾਂ ਕੋਈ ਕਮਰਾ ਆ ਵੀ ਦੇਖ ਲਓ ਇਹ ਆ ਦ ਸਵਿਸ ਫੈਮਲੀ ਡੋਬਿੰਗ ਸਨ ਟ੍ਰੀ ਹਾਊਸ ਕੀ ਬਾਤ ਆ ਫਾਰਮ ਨੂੰ ਹਾਂ ਤੁਸੀਂ ਲੱਗਿਆ ਹੋ ਹੋਏ ਕੀ ਕੀ ਆਵਾਜ਼ ਆ ਆਛਾ ਸਰਕਸ ਸਾਡੀ ਗੁੰਮੀ ਵਾਹ ਇਟ ਇਜ਼ ਮੀ ਬੱਚੇ ਖੇਲ ਰਹੇ ਹਨ ਚਲੋ ਆ ਕਿੱਥੇ ਆ ਗਏ ਓਏ ਹੋਏ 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 ਵੀਰ ਜੀ ਕਿਦਾਂ ਕਿਵੇਂ ਹੋ ਜਨਾਬ ਜਾਦੂਈ ਪੋੜੀਆਂ ਸਭ ਉਹ ਉੜ ਤਰੀ ਹੀ ਕਹਿੰਦੇ ਚੋપરા ਨੇ ਇਹਦਾ ਨਾਮ ਐਕਸ ਕੇ ਐਕਸਾ ਲੀਬੁਰ ਬਹੁਤ ਵਧੀਆ ਆ ਦੇਖੋ ਜੀ ਇਹ ਸਾਰੇ ਸੈਨਿਕ ਇਕੱਠੇ ਹੋ ਕੇ ਕਰਦੇ ਹੁੰਦੇ ਸੀ ਕਿ ਪਲਾਨ ਬਣਾਉਂਦੇ ਸੀਗੇ ਉਹ ਪਿਛੇ ਰਣਨੀ ਕਿਹੜਾ ਬਹਤਾ ਤੇ ਉਹ ਸੋਣਾ ਫਿਰ ਵਸਪਚੈਨ ਜੀ ਉਹ ਵੀ ਸਾਡੇ ਲੜਦੇ ਹੋਏ ਤੋਂ ਨੇ ਸੈਨਿਕ ਲੋ ਜੀ ਆ ਚੈੱਕ ਕਰੋ ਪੋਜ਼ ਕਰਦੇ ਆ ਦੇਖੋ ਤੁਸੀਂ ਫਟੇ ਚੁੱਕੀ ਹੋ। ਟੂਵਰ ਦਾ ਮੇਨ ਗੇਟ ਆਫ ਦਾ ਕੈਸਲ। ਉਹ ਦੇਖੋ ਕੈਸਲ ਦਾ ਮੇਨ ਗੇਟ ਲੋਅਰ ਹੋ ਗਿਆ। ਉਹ ਦੇਖੋ ਹੋ ਰਿਹਾ। ਅ ਰੋਮਾਂਟਿਕ ਮੀਟਿੰਗ ਇਨ ਦਾ ਉਹ ਕੋਈ ਗੋਣਾ ਫੀਰ ਵਿਦ ਅ ਯੰਗ ਨਾਈਟ। ਆਇਦਰ ਘੋੜਿਆਂ ਦੀਆਂ ਰੰਗ ਹੁੰਦੀ ਸੀ ਜਦੋਂ ਉਹਨਾਂ ਦੀ। ਹਾਂ ਦੇਖੋ। ਲੜਾਈਆਂ ਕਰਦੇ ਹੁੰਦੇ ਸੀਗੇ ਸੈਨਿਕ ਲੋ ਜੀ ਆ ਸਵਾਰਡ ਲੈ ਰਹੇ ਆੜ ਰਹੇ ਨੇ ਕੁਛ ਆ ਕੁਝ ਨਾ ਦਾ ਸਹੀ ਹੋਇਆ ਚਲੋ ਅਸੀਂ ਆ ਗਏ ਆ ਜੀ ਕਵਰ ਕੈਸਲ ਕੀ ਕਹੇ ਤੂੰ ਇਹਦਾ ਨਾ ਇੱਕ ਕ੍ਰਿਕਦਰੋਜ ਕ੍ਰਿਕਦਰੋਜ ਕੈਸਲ ਵੀਰ ਜੀ ਆ ਚੁੱਕੇ ਨੇ ਇਧਰ ਤੇ ਬਹੁਤ ਓਏ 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 ਇਧਰੋਂ ਤੇ ਬਹੁਤ ਹੀ ਸੋਹਣਾ ਅੱਛਾ ਥਿਊ ਆ ਗਿਆ ਜੀ ਚੈੱਕ ਕਰੋ ਜੀ ਓਏ ਸੈੱਟ ਜੀ ਬਹੁਤ ਹੀ ਅੱਛਾ ਜੀ ਬਾਜੀ ਉਹ ਗੱਡੀ ਰੋਕ ਲੈਂਦੇ ਆਗੇ ਕੋਪੀਟੇ ਮੇਰੇ ਕਿੰਨੀ ਵੱਡੀ ਕੈਸਲ ਆ ਬੜੇ ਪੁਰਾਣੇ ਨੂੰ ਹੋ ਗਏ 2-300 ਸਾਲ ਹੋ ਗਏ ਬਣੀ ਨੂੰ ਇਹ ਵੀ ਵਿਕਟੋਰੀਆ ਦੇ ਵਿੱਚ ਆ ਚੈੱਕ ਕਰੋ ਕਰੈਕ ਦਾ ਰੋਚ ਕੈਸਲ ਇਮਾਰਤ ਇਮਾਰਤ ਚੈੱਕ ਕਰੋ ਅਸੀਂ ਪੱਥਰਾਂ ਨਾਲ ਬਣਾਇਆ ਹੋਇਆ ਬਹੁਤ ਹੀ ਸੋਹਣਾ ਕੈਸਲ ਆ ਪੀਤੀ ਜਾ ਰਹੀ ਹੈ ਇੰਨੀ ਜਿਆਦਾ ਸਟ੍ਰੈਸ ਤੋਂ ਬਾਅਦ ਜਾਂਦੀ ਵਾਰ ਦੀ ਇੱਕ ਵਾਰੀ ਚਾਹ ਹੋ ਜੇ ਮੈਂ ਗਿਆ ਸਿਰ ਭੁੱਕ ਮਰਿਆ ਸੀਗਾ ਘੁੰਮ ਘੁੰਮ ਕੇ ਘੁੰਮ ਘੁੰਮ ਕੇ ਹਾਂਜੀ ਮਿੱਤਰੋ ਤੇ ਹੁਣ ਅਸੀਂ ਪਹੁੰਚ ਗਏ ਆ ਫੈਰੀ ਦੇ ਲਈ ਸਵਾਰ்ட்ਸ ਬੇ ਆ ਦੇਖੋ ਤੁਹਾਡੇ ਕੋ ਟਿਕਟਾਂ 3 ਐਡਲਟਸ ਟੋਟਲ ਆ 131.50 ਡਾਲਰ ਟਿਕਟ ਤੇ ਇਹਨਾਂ ਦੀ ਵਿਜ਼ਿਟ ਵਿਦਕਾਰ ਤੇ ਚੈੱਕ ਕਰੋ ਤੁਸੀਂ ਵੀਊ ਤੇ ਹੁਣ ਅਸੀਂ ਬੈਠਾਂਗੇ ਫੈਰੀ ਦੇ ਵਿੱਚ ਵੈਂਕੂਵਰ ਜਾਣ ਦੇ ਲਈ ਚਲੋ ਮਿਲਦੇ ਹਾਂ ਅੱਗੇ ਚਲੋ ਜੀ ਹੋ ਗਈ ਬਸ ਸਟਾਰਟ ਬੋਰਡਿੰਗ ਚੋੜੇ ਮਿਲਦੇ ਆਂ ਉਹ ਫਾਈਨਲੀ 1 ਘੰਟੇ ਦੇ ਬਾਅਦ ਬੋਰਡਿੰਗ ਸਟਾਰਟ ਹੋ ਗਈ ਆ ਫੈਰੀ ਦੇ ਲਈ ਵੈਂਕੂਵਰ ਵਾਪਸ ਚੱਲੇ ਆਂ ਚੈੱਕ ਕਰੋ ਪਹਿਲਾਂ ਸਾਡੀ ਲੇਨ ਤੋੜਿਆ ਗਿਆ ਸਭ ਤੋਂ ਪਹਿਲਾਂ ਆਹ ਕਾਰ ਕਾਊਂਟ ਕਰ ਰਹੇ 71 75 ਆ ਸਾਡੀ 73 ਦੋ ਦੁਕਾਨਿਆਂ ਹੁਣ ਸੀ ਓਸ਼ਨ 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 ਉਹ ਤੇ ਕੋਲ ਫਲੋਡ ਹੋ ਰਿਹਾ ਟਰੱਕ ਨਾ ਦੇਖੋ ਪੋਰਟਸ ਦੇਖ ਲਓ ਐਵੇਂ ਕਲੋਜ਼ ਕਰ ਦਿੰਦੇ ਉਹ ਹੋਰ ਹੈ ਸਾਡਾ ਸਾਡੀ ਫੇਰੀ ਹੋਈ ਤੇ ਹੁਣ ਬਸ ਹੁਣ ਬੈਠਣ ਦੀ ਤਿਆਰੀ ਆ ਸਾਡੀ ਫੇਰੀ ਚ ਹੁਣ ਸਾਡਾ 3rd ਆ ਹਨਾ ਬਾਜੀ ਆਪਣਾ 3rd ਫਲੋਰ ਆ ਹੁਣ ਹਨਾ 3rd ਗੇਟ ਪਹਿਲਾਂ ਫੋਟੋ ਸੀਗਾ ਨੀਵਾ ਸੀਗਾ ਹੁਣ ਉੱਚਾ ਇੱਕ ਨੰਬਰ ਉਹ ਦੇਖੋ ਇੱਕ ਚੱਲ ਗਈ ਫੇਰੀ ਉਹ ਦੇਖੋ ਤੇ ਹੁਣ ਸਾਡੀ ਦਾ ਨੈਕਸਟ ਨੰਬਰ ਸੀਗਾ ਉਹ ਤੁਰਕੇ ਵਾਲੇ ਉਹ ਦੇਖੋ ਜਿਹੜੇ ਤੁਰਕੇ ਆਂਦੇ ਆ ਉਹਨਾਂ ਲਈ ਐਕਸ ਲੱਗ ਤੋਂ ਆ ਸਾਡਾ ਜਿਵੇਂ ਵਿਦਕਾਰ ਸੀਗਾ ਤੇ ਸਾਡਾ ਸਾਨੂੰ ਪੇ ਵੀ ਜ਼ਿਆਦਾ ਕਰਨਾ ਪਿਆ ਇਹ 60 ਡਾਲਰ ਸੀਗੇ ਐਕਸਟਰਾ ਕਾਰ ਦੇ ਤੇ ਓਨਲੀ ਪਰਸਨ ਦੇ ਇੱਕ ਅਡਲਟ ਦੇ 19 20 ਡਾਲਰ ਕੋਣ ਆ ਅਸੀਂ ਆ ਵਿੱਚ ਬਸ ਸਿੱਧੀ ਜਾ ਕੇ ਸਿੱਧੀ پارک ਕਰ ਲੈਣੀ ਤੇ ਅਸੀਂ ਫਿਰ ਉੱਤੇ ਤੁਰ ਜਾਣਾ ਲੋ ਜ ਸਾਡੀ ਹੁਣ ਹੋਊਗੀ پارک ਆ ਚੱਕੋ ਤਰੀ ਹੁਦਿਆਂ ਦਾ ਸੈਟ ਹਾਂਜੀ ਫਿਰ ਅਸੀਂ ਬਹਿ ਗਏ ਸੀ ਕਿ ਫੈਰੀ ਦੇ ਵਿੱਚ ਤੇ ਹੋ ਗਿਆ ਸਾਨੂੰ ਉੱਧਰ ਘੰਟਾ ਹੋ ਗਿਆ ਲਗਭਗ ਬੈਠੇ ਹੋਏ ਤੇ ਅਸੀਂ ਪਹੁੰਚ ਜਾਣਾ ਘੰਟੇ ਤੱਕ ਪਹੁੰਚ ਜਾਣਾ ਅਸੀਂ ਫੈਂਕ ਉਹ ਦੇਖੋ ਪੂਰੀ ਲਗਜ਼ਰੀ ਫੈਰੀ ਆ ਪੂਰੀ ਲਗਜ਼ਰੀ ਤੇ ਚੈੱਕ ਕਰੋ ਤੁਸੀਂ ਥੇ ਵਿਊ ਸਨਸੈਟ ਅਜੇ ਹੁਣੇ ਹੋ ਗਿਆ ਟਿਆ ਤੇ ਰਾਤ ਦੇ ਵਿੱਚ ਆ ਪਹਾੜ ਆ ਰਹੇ ਨੇ ਆਈਲੈਂਡ ਨੇ ਛੋਟੇ ਛੋਟੇ ਬਹੁਤ ਹੋਈ ਪਈ ਆ ਅਜੀ ਤੇ ਹੁਣ ਅਸਲ ਨੂੰ ਗੇਰੇ 3 ਮਿੰਟ ਹੋ ਗਏ ਲਗਭਗ ਇਸ ਜੀ ਹੁਣ ਆਹ ਮੈਪ ਦੇ ਅਕੋਰਡਿੰਗ ਦੇਖੋ ਅਸੀਂ ਹੁਣ ਇਸ ਟਾਈਮ ਜਿੱਥੇ ਆ ਨੀਲਾ ਜਿਹਾ ਦਿਖ ਰਿਹਾ ਉਰੇ ਆ ਗੈਲੀਆਨੋ ਆਈਲੈਂਡ ਦੇ ਕੋਲ ਤੇ ਆ ਵਿਕਟੋਰੀਆ ਇੱਧਰ ਰਹਿ ਗਿਆ ਤੇ ਅਸੀਂ ਲਗਭਗ ਪਾ ਅੱਧੇ ਤੋਂ ਜ਼ਿਆਦਾ ਪਾਰ ਕਰ ਚੁੱਕੇ ਹਾਂ ਜਿੱਥੇ ਆ ਪੁਆਇੰਟ ਰੋਬਰਟਸ ਲਿਖਿਆ ਇੱਥੇ ਅਸੀਂ ਹੁਣ ਜਾਣਾ ਆ ਜਿੱਥੇ ਆ ਉਰੇ ਆ ਤੇ ਦੇਖੋ ਤੁਸੀਂ ਕਿ ਅਸੀਂ ਯੂਨਾਈਟਿਡ ਦੇ ਵਿੱਚੋਂ ਦੀ ਹੋ ਕੇ ਮਤਲਬ ਅਮਰੀਕਾ ਦੇ ਵਿੱਚੋਂ ਦੀ ਹੋ ਕੇ ਤੇ ਅਸੀਂ ਹੁਣ ਕੈਨੇਡਾ ਵੱੜਾਂਗੇ ਆ ਬਾਰਡਰ ਆ ਚਿੱਟੀ ਲਾਈਨ ਇਹ ਬਾਰਡਰ ਆ ਕੈਨੇਡਾ ਤੇ ਯੂ ਐਸ ਦੇ ਸਾਡੀ ਹੁਣ ਫੇਰੀ ਪਹੁੰਚ ਚੁਕੀ ਆ ਕੈਨੇਡਾ ਬੈਂਕੂਵਰ ਦੇ ਕੋਲ ਜਿੱਥੋਂ ਅਸੀਂ ਚੱਕੀ ਸੀਗੀ ਤੇ ਹੁਣ ਅਸੀਂ ਆਪਣੀ ਗੱਡੀ ਚੱਕ ਕੇ ਵਹਿ ਜਾਣਾ ਹੁਣ ਹੋਰੇ ਤੇ ਹੁਣ ਬਸ ਰੈਡੀ ਆ ਰੈਡੀ ਆਪਾਂ ਆਪਣੇ ਜਾਣ ਦੇ ਲਈ ਬੈਂਕੂਵਰ ਚੌਲੀਆਂ ਮਿਲਦੇ ਆਂ ਅੱਗੇ ਗੱਡੀ ਦੇਖੋ ਫੈਰੀ ਦੇ ਵਿੱਚ ਪੂਰੀ ਰੌਣਕਾਂ ਲੱਗੀਆਂ ਪਈਆਂ ਭਰਿਆ ਪਿਆ ਫੈਰੀ ਚੋਲੇ ਪਹੁੰਚ ਗਏ ਆ ਤੇ ਪੋਰਟ ਆ ਗਿਆ ਨੇੜੇ ਤੇ ਪਿਛੇ ਰਿਹਾਗਾ ਵਿਕਟੋਰੀਆ ਤੇ ਉਹ ਆ ਗਿਆ ਉਧਰ ਪੋਰਟ ਉਹ ਦੇਖੋ ਜੀ ਚੋਲੇ ਮਿਲਦੇ ਆ ਪਹੁੰਚ ਕੇ ਹਾਂਜੀ ਤੇ ਅਸੀਂ ਆ ਗਏ ਆ ਫੈਰੀ ਦੇ ਬਾਹਰ ਆ ਦੇਖੋ ਇੱਕ ਹੋਰ ਆ ਉਧਰ ਪੋਰਟ ਤੇ ਚੈੱਕ ਕਰੋ ਤੁਸੀਂ ਵਿਊ ਤੇ ਆ ਖੜੀਆਂ ਨੇ ਗੱਡੀਆਂ ਦੁਆਰਾ ਜਾਣ ਦੇ ਲਈ ਵਿਕਟੋਰੀਆ ਤੇ ਅਸੀਂ ਜੋ ਆ ਗਏ ਆ ਵੈਂਕੂਵਰ ਦੇ ਅੰਦਰ ਹਾਂਜੀ ਅਸੀਂ ਪਹੁੰਚ ਗਏ ਸੀਗੇ ਟਸ ਵਾਸ ਕਵਿਨ ਹਾਂ ਤੇ ਦੇਖੋ ਹੁਣ ਅ ਅਸੀਂ ਪਹੁੰਚ ਗਏ ਹਾਂ ਯੂ ਐਸ ਦੇ ਬਾਰਡਰ ਤੇ ਕੋਲੋਂ ਸਾਹਮਣੇ ਆ ਯੂ ਐਸ ਤੁਹਾਨੂੰ ਵਾਰਨਿੰਗ ਪੜ੍ਹਾ ਆਈਏ ਆ ਦੇਖੋ ਉਹ ਦੇਖ ਲਿਖਾ ਕੈਨੇਡਾ ਐਂਡ ਯੂ ਐਸ ਉਹ ਲਿਖਾ ਇਫ ਯੂ ਆਰ ਐਂਟਰਿੰਗ ਦਾ ਯੂਨਾਈਟਿਡ ਸਟੇਟਸ ਵਿਦਾਊਟ ਪ੍ਰੈਜ਼েন্টিং ਯੂਰਸੈਲਫ ਇਮੀਗ੍ਰੇਸ਼ਨ ਆਫਿਸ ਯੂ ਮੇ ਬੀ ਅਰੈਸਟਡ ਐਂਡ ਪ੍ਰੀਸਕੂਟਰਡ ਫਾਰ ਵਾਇਲਟਿੰਗ ਯੂ ਐਸ ਇਮੀਗ੍ਰੇਸ਼ਨ ਕਸਟਮਸ ਉਹ ਦੇਖ ਲਓ ਯੋ ਯੂ ਐਸ ਆ ਨਾ ਆਲੀ ਵੇਖੋ ਘਰ ਯੂ ਐਸ ਦੇ ਨਾਲ ਤੇ ਦੇਖੋ ਸਾਡੀ ਗੱਡੀ ਲੱਗੀ ਹੋਈ ਹੈ ਨਾਲ ਆਏ ਬਾਦਰ ਹੋ ਰਿਹਾ ਯੂ ਐਸ ਏ ਚੱਕੋ